ਸੰਸਾਰ ਪ੍ਰਸਿੱਧ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਸਹੋੜਾ ਕੰਡੀ ਦੀ ਜੋ ਸਾਉਣ ਮਹੀਨੇ ਦੀ ਚਾਲੀ ਰੋਜ਼ਾ ਯਾਤਰਾ ਚੱਲ ਰਹੀ ਹੈ, ਇਹ ਯਾਤਰਾ ਅੱਜ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਚੌਦ੍ਹਵੇਂ ਦਿਨ ਵਿੱਚ ਪ੍ਰਵੇਸ਼ ਕਰ ਗਈ। ਭਾਵੇਂ ਕਿ ਮੰਦਰ ਸਭਾ ਵੱਲੋਂ ਸ਼ਿਵ ਭਗਤਾਂ ਦੀ ਸਹੂਲਤ ਲਈ ਲੋੜੀਂਦੇ ਇੰਤਜ਼ਾਮ ਕੀਤੇ ਜਾਣ 'ਚ ਕੋਈ ਕਸਰ ਨਹੀਂ ਛੱਡੀ ਜਾਂਦੀ, ਪਰ ਕੁਦਰਤੀ ਔਕੜਾਂ ਨੂੰ ਨਹੀਂ ਰੋਕਿਆ ਜਾ ਸਕਦਾ। ਜਦਕਿ ਅੱਜ ਤੜਕਸਾਰ ਵੀ ਅਜਿਹੀਆਂ ਹੀ ਔਕੜਾਂ ਨੇ ਉਸ ਸਮੇਂ ਸ਼ਿਵ ਭਗਤਾਂ ਦਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ, ਜਦੋਂ ਬਹੁਤ ਤੇਜ਼ ਮੀਂਹ, ਹਨੇਰੀ ਝੱਖੜ ਨੇ ਆਪਣਾ ਰੰਗ ਦਿਖਾਇਆ। ਪਰ ਅੱਜ ਫਿਰ ਇੱਕ ਵਾਰ ਸ਼ਿਵਭਗਤੀ ਜਿੱਤਦੀ ਤੇ ਔਕੜਾਂ ਦੀ ਆਕੜ ਭੱਜਦੀ ਨਜ਼ਰ ਆਈ, ਜਦੋਂ ਸ਼ਿਵ ਭਗਤਾਂ ਨੇ ਉਕਤ ਔਕੜਾਂ ਦੇ ਬਾਵਜੂਦ ਸੱਤ ਸੌ ਛਿਆਹਠ ਪੌੜੀਆਂ ਚੜ੍ਹ ਕੇ ਭਗਵਾਨ ਭੋਲੇ ਸ਼ੰਕਰ ਜੀ ਦੀ ਪੂਜਾ ਅਰਚਨਾ ਕੀਤੀ। ਦੂਜੇ ਪਾਸੇ ਅੱਜ ਇੰਜ ਵੀ ਜਾਪ ਰਿਹਾ ਸੀ ਜਿਵੇਂ ਕੁਦਰਤੀ ਨਜ਼ਾਰਿਆਂ ਨੇ ਹਿੱਲ ਸਟੇਸ਼ਨਾਂ ਨੂੰ ਵੀ ਪਿੱਛੇ ਛੱਡ ਦਿੱਤਾ ਹੋਵੇ।